ਚੰਗੀ ਤਰ੍ਹਾਂ ਖਾਓ ਨਾ ਪੁੱਤ।
ਤੁਸੀਂ ਖਵਾਓ ਬੇਟਾ। ਬੇਟਾ, ਤੁਸੀਂ ਮਿੱਠਾ ਖਵਾਓ।
ਬੇਟੇ, ਪਿੱਛੇ ਥੋੜਾ।
ਇੱਧਰ ਹੋ ਜਾਓ ਬੇਟਾ।
ਅੱਗੇ ਆਓ, ਅੱਗੇ।
ਬਦਾਮ ਦਿਓ, ਬਦਾਮ ਦਿਓ ਬੇਟਾ।
Thank you, thank you, thank you. ਆ ਲੈ ਲੈ, ਲੈ ਲੈ।
ਸਿਸਟਮ ਅੱਛਾ ਹੈ।
ਵੱਡਾ ਬੱਚੇ ਪਿੱਛੇ ਬੈਠੇ, ਵੱਡਾ ਕੰਮ, ਛੋਟਾ ਕੰਮ।
ਟੈਕਨੋਲੋਜੀ ਨਾਲ ਜ਼ਿਆਦਾ ਜੁੜਦਾ ਜੀ ਬੱਚਾ।
ਬੱਚੇ ਵੀ ਸਰ ਬਹੁਤ ਇੰਟਰਸਟ ਨਾਲ।
ਹਾਂਜੀ, ਬੱਚੇ ਪਤਾ ਕੀ, ਬੱਚੇ ਕਿਉਂ ਸਪੋਰਟ ਹੁੰਦੇ? ਉਹਨਾਂ ਨੂੰ ਚੀਜ਼ ਘਰੇ ਟੀਵੀ ਵੇਖਣ ਨੂੰ ਮਿਲਦਾ। ਹੁਣ ਇੱਥੇ ਮਜ਼ਾ ਦਾ ਉੱਥੇ ਭਾਈ ਉਹ ਭਾਈ ਬੱਚੇ ਖੇਡਣਾ ਚਾਹੁੰਦੇ, ਘਰੇ ਖੇਡਦੇ ਪਹਿਲਾਂ।
ਇੱਕੋ ਜੀ, ਇੱਕ ਵੀ ਤਾਂ ਲਾਈ ਬਹੁਤ ਬੱਚੇ ਨੂੰ ਪਾਠ ਕਰਾ।
ਖੇਡਾਂ ਸਾਡੇ ਲਈ ਬਹੁਤ ਜ਼ਰੂਰੀ ਹਨ। ਖੇਡਾਂ ਸਾਨੂੰ ਸਿਹਤਮੰਦ ਬਣਾਉਂਦੀਆਂ ਹਨ, ਸਾਡਾ ਮਨੋਰੰਜਨ ਵੀ ਕਰਦੀਆਂ ਹਨ ਤੇ ਕੁਝ ਖੇਡਾਂ ਖੁੱਲ੍ਹੇ ਮੈਦਾਨ ਵਿੱਚ ਖੇਡੀਆਂ ਜਾਂਦੀਆਂ ਹਨ ਤੇ ਕੁਝ ਕਮਰੇ ਅੰਦਰ ਖੇਡੀਆਂ ਜਾਂਦੀਆਂ ਹਨ। ਇਹ ਬੱਚੇ ਕੀ ਕਰ ਰਹੇ ਹਨ? ਇਹ ਖੇਡ ਰਹੇ ਹਨ। ਆਓ ਦੇਖੀਏ ਇਹ ਕੀ ਖੇਡ ਰਹੇ ਹਨ। ਪਹਿਚਾਨੋ ਤੇ ਚਿੱਤਰ ਹੇਠਾਂ ਲਿਖੋ। ਹਾਂਜੀ ਪਿਆਰੇ ਬੱਚਿਓ, ਪਹਿਲੇ ਚਿੱਤਰ ਵਿੱਚ ਦੋ ਕੁੜੀਆਂ ਕੀ ਕਰ ਰਹੀਆਂ ਹਨ?
ਬੱਚਿਆਂ ਨੂੰ ਸਟੋਰੀ ਸੁਣਾਉਣ ਵਾਸਤੇ ਇਸ ਤਰ੍ਹਾਂ ਦੇ ਮਤਲਬ ਜਿਹੜੇ ਉਹਨਾਂ ਦੇ ਕਰੈਕਟਰ ਬਣਾ ਕੇ ਸਟੋਰੀ ਸੁਣਾਉਣੀ, ਜਦੋਂ ਬੱਚਿਆਂ ਨੂੰ ਐਂ ਲੱਗਦਾ ਕਾਰਟੂਨ ਦੇਖ ਰਹੇ ਆ, ਟੀਚਰ ਹੋਵੇ ਐਕਟਰ ਦੀ ਤਰ੍ਹਾਂ।
ਪਪਟ ਹੈ ਜੀ।
ਬਦਲਦਾ ਪੰਜਾਬ ਤਹਿਤ ਬਣਾਏ ਗਏ ਸਮਾਰਟ ਸਕੂਲ ਦੇ ਉਦਘਾਟਨ ਸਮਾਰੋਹ ਦੌਰਾਨ ਸਾਡੇ ਵਿਚਕਾਰ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ, MLA ਹਲਕਾ ਗਿੱਦੜਬਾਹਾ ਜੀ, ਸਰਕਾਰੀ ਪ੍ਰਾਇਮਰੀ ਸਕੂਲ ਪਿਓਰੀ ਵਿੱਚ ਆਉਣ ਤੇ ਤੁਹਾਡਾ ਸਾਡੇ ਸਮੂਹ ਸਟਾਫ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਸਰ।
ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ, MLA Gidderbaha, ਉਹਨਾਂ ਦੇ ਨਾਲ ਆਈ ਹੋਈ ਉਹਨਾਂ ਦੀ ਸਾਰੀ ਹੀ ਸਮੁੱਚੀ ਟੀਮ, ਲੀਡਰਸ਼ਿਪ, ਗ੍ਰਾਮ ਪੰਚਾਇਤ ਪਿਓਰੀ ਸਰਦਾਰ ਅੰਗਰੇਜ਼ ਸਿੰਘ ਸਰਪੰਚ ਸਾਹਿਬ, ਇਸ ਸਰਕਾਰੀ ਪ੍ਰਾਇਮਰੀ ਸਕੂਲ ਦੇ ਹੈੱਡ ਟੀਚਰ ਸਾਹਿਬਾਨ ਅਤੇ ਸਮੂਹ ਸਾਰਾ ਸਟਾਫ, ਬਾਹਰੋਂ ਆਏ ਟੀਚਰ ਸਾਹਿਬਾਨ, ਸਾਡੇ ਆਉਣ ਵਾਲਾ ਭਵਿੱਖ, ਬਹੁਤ ਹੀ ਪਿਆਰੇ ਬੱਚੇ, ਇਸ ਨਗਰ ਪਿਓਰੀ ਦੇ ਸਾਰੇ ਜੁਝਾਰੂ ਵਰਕਰ ਸਾਹਿਬਾਨ, ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਸਾਡੇ ਸਤਿਕਾਰਯੋਗ MLA ਸਾਹਿਬ ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਨਗਰ ਪੰਚਾਇਤ ਵੱਲੋਂ, ਸਾਰੇ ਵਰਕਰ ਸਾਹਿਬਾਨ ਵੱਲੋਂ, ਸਮੂਹ ਸਟਾਫ ਵੱਲੋਂ ਬਹੁਤ ਹੀ ਨਿੱਘਾ ਸਵਾਗਤ ਕਰਦੇ ਹਾਂ। ਜੀ ਆਇਆਂ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਅੱਤ ਦੀ ਗਰਮੀ ਦੇ ਵਿੱਚ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਲਈ ਸਮਾਂ ਕੱਢਿਆ ਤੇ ਅੱਜ ਸਾਡੇ ਜਿਹੜੇ ਸਕੂਲ ਦੀ ਨਵੀਆਂ ਬਿਲਡਿੰਗ ਦਾ ਉਦਘਾਟਨ ਕੀਤਾ ਹੈ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਮੈਥੋਂ ਪਹਿਲਾਂ ਭਾਵੇਂ ਮੱਕੜ ਸਾਹਿਬ ਨੇ ਸਰਬੀ ਬਾਰੇ ਦੱਸਿਆ, ਪਰ ਮੈਂ ਸਮਝਦਾ ਇਸ ਤੋਂ ਜਿਹੜਾ ਪੰਜਾਬ ਦਾ ਉਪਰਾਲਾ ਹੈ ਜੋ ਸਿਹਤ ਸਹੂਲਤਾਂ ਬਾਰੇ ਅਤੇ ਸਭ ਦੇ ਵਿੱਚ ਕੋਈ ਸ਼ੱਕ ਨਹੀਂ, ਇਸ ਦਾ ਪੰਜਾਬ ਸਰਕਾਰ ਵੱਲ ਸਾਡੇ ਵੱਲ ਬਹੁਤ ਧਿਆਨ ਔਰ ਇਸ ਦੇ ਨਾਲ ਹੀ ਇਹ ਸਮੂਹ ਸਟਾਫ ਦਾ ਵੀ ਤੇ ਨਗਰ ਪੰਚਾਇਤ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਜੋ ਕਿ ਜਿਹੜਾ ਨਤੀਜਾ ਆਪਣੇ ਸਾਹਮਣੇ ਹੈ ਜੀ, ਇਹ ਸਕੂਲ ਜਿਹੜਾ ਸਾਰਾ ਹਰਿਆ ਹੈ, ਇਹ ਸਾਰਾ ਮਿਹਨਤ ਦੀ ਬਦੌਲਤ ਹੀ ਹੈ ਜੀ। ਔਰ ਮੈਂ ਇੱਕ ਦੋ ਬੇਨਤੀਆਂ ਕਰ ਰਿਹਾ, ਬਾਕੀ MLA ਸਾਹਿਬ ਸ਼ਾਇਦ ਉਹ ਆਪ ਦੱਸਣਗੇ ਸਾਰਾ। ਇੱਕ ਤਾਂ ਅਸੀਂ ਜਿਹੜਾ ਸਾਡੇ ਪਿਓਰੀ ਸਕੂਲ ਵੇਲੇ ਕੋਲ ਜਿਹੜਾ ਜ਼ਮੀਨ ਹੈ ਆਪਣੇ ਜਿਹੜੀ ਸਭ ਤੋਂ ਵੱਧ ਸਾਡੇ ਕੋਲ, ਜਿਹੜੀ ਹਰ ਸਾਲ ਹੈ ਚੈਂਪੀਅਨਸ਼ਿਪ ਹੈ, ਉਹ ਇੱਥੇ ਸਾਡੇ ਸਕੂਲ ਵਿੱਚ ਹੁੰਦੀ ਹੈ। ਸਾਡੇ ਪ੍ਰੇਰਨਾ ਸਰੋਤ ਸਰਦਾਰ ਮੱਘਰ ਸਿੰਘ ਜੀ ਸਾਡੇ ਵਿੱਚ ਬਿਰਾਜਮਾਨ ਹੈ, ਜਿਨ੍ਹਾਂ ਨੇ ਕਿ ਮੇਰੇ ਨਗਰ ਦੀਆਂ ਲਗਭਗ ਤਿੰਨ ਪੀੜ੍ਹੀਆਂ ਨੂੰ ਪੜ੍ਹਾ ਚੁੱਕੇ ਹੈ ਔਰ 80 ਤੋਂ ਵੱਧ ਮੁਲਾਜ਼ਮ ਉਹਨਾਂ ਦੇ ਕੰਮ ਕਰ ਰਹੇ ਹੈ। ਔਰ ਸਰ, ਵੱਡੇ ਪਿੰਡਾਂ ਨੂੰ ਛੱਡ ਕੇ, ਕੌਣੀ, ਮੱਲਣ, ਦੋਦਾ, ਇਹਨਾਂ ਨੂੰ ਛੱਡ ਕੇ ਸਾਡੇ ਜਿਹੜੇ ਪਿੰਡ ਦੇ ਹੈ ਟੀਚਿੰਗ ਲਾਈਨ ਦੇ ਵਿੱਚ ਸਭ ਤੋਂ ਵੱਧ ਅਧਿਆਪਕ ਹੈ। ਸਾਡਾ ਛੋਟਾ ਜਿਹਾ ਪਿੰਡ ਹੈ ਔਰ ਟੀਚਰ ਸਾਡੇ ਪਿੰਡ ਦੇ ਸਭ ਤੋਂ ਵੱਧ ਹੈ। ਸਰਦਾਰ ਮਨਜੀਤ ਸਿੰਘ ਜੀ ਬੈਠੇ ਹੈ, ਬਹੁਤ ਲੰਮਾ ਸਮਾਂ 19 ਸਾਲ ਇਹਨਾਂ ਨੇ ਇੱਥੇ ਨਿਭਾਏ ਹੈ। ਤਿੰਨਾਂ ਭਾਈਆਂ ਨੇ ਇੱਥੇ ਕੰਮ ਕੀਤਾ, ਮੱਕੜ ਸਾਹਿਬ ਹੈ, ਹੋਰ ਵੀ ਜਿਹੜੇ ਇਸ ਤੋਂ ਪਹਿਲਾਂ ਕੰਮ ਕਰਕੇ ਗਏ ਹੈ, ਸਾਰਿਆਂ ਨੇ ਹੀ ਬਹੁਤ ਤਨਦੇਹੀ ਤੇ ਮਿਹਨਤ ਨਾਲ ਕੰਮ ਕੀਤਾ ਹੈ ਔਰ ਖੇਡਾਂ ਦੇ ਵਿੱਚ ਤੇ ਪੜ੍ਹਾਈ ਦੇ ਵਿੱਚ ਜਿਹੜਾ ਸਾਡੇ ਸਕੂਲ ਦਾ ਜਿਹੜਾ ਨਤੀਜਾ ਹੈ, ਬਹੁਤ ਅੱਵਲ ਰਿਹਾ ਹੈ। ਇਹ ਸਾਰਾ ਸਟਾਫ ਦੀ ਮਿਹਨਤ ਹੈ।
ਪੰਚਾਇਤ ਦਾ ਸਹਿਯੋਗ ਹੈ ਤੇ ਸਭ ਤੋਂ ਵੱਡਾ ਜਿਹੜਾ ਸੋਡਾ ਸਾਡੇ ਸਿਰ ਤੇ ਹੈ ਪੰਜਾਬ ਸਰਕਾਰ ਦਾ, ਇਸ ਦੀ ਬਦੌਲਤ ਹੀ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਹੈ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗਾ ਕਿ ਸਰ, ਸਾਨੂੰ ਸਟੇਡੀਅਮ ਚਲੋ ਤੁਹਾਡੇ ਧਿਆਨ ਦੇ ਵਿੱਚ ਹੈਗਾ ਹੀ ਹੈ, ਸਾਨੂੰ ਟਰੈਕ ਦੀ ਲੋੜ ਹੈ ਜੀ। ਸਿਰਫ 400 ਮੀਟਰ ਦਾ ਜਿਹੜਾ ਟਰੈਕ ਹੈ, ਉਹ ਬੱਚਿਆਂ ਦੀ ਜਿਹੜੀ ਮੁੱਢਲੀ ਸਹੂਲਤ ਹੈ, ਪਤਾ ਲੱਗੇ ਕਿ 400 ਮੀਟਰ ਕਿੰਨੀ ਹੁੰਦੀ ਹੈ। ਉਹ ਨਾਲ ਜਗ੍ਹਾ ਸਾਡੇ ਕੋਲ ਪਈ ਹੈ ਪਿਛਲੇ ਪਾਸੇ, ਤੇ ਤੁਸੀਂ ਸਾਨੂੰ 400 ਮੀਟਰ ਦਾ ਸਿਰਫ ਇੱਟਾਂ ਲੱਗਣੀਆਂ ਉਹਦੇ 'ਚ, ਉਹ ਟਰੈਕ ਸਾਨੂੰ ਜ਼ਰੂਰ ਬਣਾ ਕੇ ਦਿਓ ਜੀ। ਇਹ ਸਾਡੀ ਪੁਰਜੋਰ ਅਪੀਲ ਵੀ ਹੈ, ਤੁਹਾਡੇ ਅੱਗੇ ਬੇਨਤੀ ਵੀ ਹੈ। ਔਰ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ MLA ਸਾਹਿਬ ਨੂੰ, ਸਾਰੀ ਲੀਡਰਸ਼ਿਪ ਨੂੰ ਅਤੇ ਅੱਛਾ, ਹਾਂਜੀ ਸਰ, ਇੱਕ ਥੋੜ੍ਹਾ ਜਿਹਾ ਸਾਨੂੰ ਯਕੀਨ ਤੇ ਵਿਸ਼ਵਾਸ ਹੈ ਤੁਸੀਂ ਜ਼ਰੂਰ ਕਰੋਗੇ। ਆਹ ਜਿਹੜੀ ਸਾਹਮਣੇ ਦਿਖ ਰਹੀ ਬਿਲਡਿੰਗ ਤੁਹਾਡੇ, ਇਹ ਨੀਵੀਂ ਹੋ ਚੁੱਕੀ ਹੈ ਸਰ, ਇਹਦੀ ਸਿਰਫ ਛੱਤ ਬਦਲ ਕੇ ਜਿਵੇਂ ਆਹ ਕੀਤਾ ਸਰ ਤੁਸੀਂ, ਹਾਂ, ਇਸ ਤਰ੍ਹਾਂ ਹੀ ਸਾਰੀ ਇਹ ਮਨਜ਼ੂਰ ਕਰੋ ਜੀ। ਤੇ ਇਹਨਾਂ ਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। MLA ਸਾਹਿਬ ਨੂੰ ਜੀ ਆਇਆਂ, ਬਹੁਤ ਧੰਨਵਾਦ ਉਹਨਾਂ ਦਾ ਜੋ ਸਾਡੇ ਲਈ ਇਤਨਾ ਸਮਾਂ ਕੱਢਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਤਹਿਤ ਚੱਲਦੇ ਇਸ ਲੜੀ ਦੇ ਪ੍ਰੋਗਰਾਮ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਸਾਹਿਬ ਨੇ ਸਿੱਖਿਆ ਕ੍ਰਾਂਤੀ ਦਾ ਇੱਕ ਨਾਅਰਾ ਦਿੱਤਾ ਤੇ ਮੈਂ ਧੰਨਵਾਦ ਕਰਦਾ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਦਿੱਲੀ ਦੇ ਸਾਬਕਾ ਸਿੱਖਿਆ ਮੰਤਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਦਾ, ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਸਾਹਿਬ ਦਾ, ਇਸ ਨਗਰ ਦੇ ਪ੍ਰਾਇਮਰੀ ਸਕੂਲ ਦੇ ਜੋ ਪ੍ਰਿੰਸੀਪਲ ਨੇ ਸ਼੍ਰੀਮਤੀ ਮੋਨਿਕਾ ਰਾਣੀ ਜੀ, ਚੇਅਰਪਰਸਨ ਬੀਬਾ ਜੀ ਗੁਰਪ੍ਰੀਤ ਕੌਰ, BPO ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਅਵਤਾਰ ਸਿੰਘ ਜੀ ਹੈੱਡ ਟੀਚਰ ਸਾਹਿਬ, ਸਰਦਾਰ ਗੁਰਪ੍ਰੀਤ ਸਿੰਘ ਜੀ ਲੋਹਾਰਾ ਜੀ ਜੋ ਕੋਆਰਡੀਨੇਟਰ ਨੇ, ਇੰਚਾਰਜ ਨੇ, ਸਰਦਾਰ ਅੰਗਰੇਜ਼ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਚਰਨਜੀਤ ਸਿੰਘ ਜੀ ਲੋਹਾਰਾ ਜੀ ਸੁਬਾਹ ਤੋਂ ਮੇਰੇ ਨਾਲ ਚੱਲ ਰਹੇ ਆ। ਸਤਿਕਾਰਯੋਗ ਇੱਥੋਂ ਦੇ ਬਹੁਤ ਪੁਰਾਣੇ ਟੀਚਰ ਸਰਦਾਰ ਮੱਘਰ ਸਿੰਘ ਜੀ ਜੋ ਸਾਡੇ ਨਾਲ ਸਟੇਜ ਤੇ ਬਿਰਾਜਮਾਨ ਨੇ, ਸਮੁੱਚਾ ਸਟਾਫ ਔਰ ਬਹੁਤ ਹੀ ਪਿਆਰੇ ਬੱਚੇ, ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੈਨੂੰ ਲੱਗਦਾ ਗਰਮੀ ਜ਼ਿਆਦਾ ਆਉਣ ਲੱਗ ਪਈ, ਬੱਚੇ ਫਤਿਹ ਦਾ ਜਵਾਬ ਹੀ ਨਹੀਂ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਹੁਣ ਬਣੀ ਹੈ ਗੱਲ। ਕਿੰਨੀ ਸਟਰੈਂਥ ਆ ਬੀਬਾ ਜੀ ਆਪਣਾ? ਮੋਨਿਕਾ ਰਾਣੀ ਜੀ, ਭੈਣ ਜੀ?
194 ਸਰ।
ਹਾਂਜੀ?
194।
194। ਅੱਜ ਬੜਾ ਮਨ ਖੁਸ਼ ਹੋਇਆ ਇਹ ਪਿਆਰੇ ਬੱਚਿਆਂ ਨੂੰ ਦੇਖ ਕੇ, ਨੰਨੇ ਮੁੰਨੇ ਬੱਚਿਆਂ ਨੂੰ ਦੇਖ ਕੇ ਕਿ ਤੁਹਾਡੇ ਸਕੂਲ ਦੇ ਵਿੱਚ ਅੱਜ ਅਸੀਂ ਤਿੰਨ ਕਲਾਸਰੂਮ ਤੇ ਤਿੰਨ ਸਮਾਰਟ ਕਲਾਸਰੂਮ
ਹਾਂਜੀ।
ਅਸੀਂ ਦੇ ਕੇ ਜਾ ਰਹੇ ਹਾਂ, ਜਿਹਦੀ ਲਾਗਤ
53।
25,53,000 ਰੁਪਏ ਦੇ ਕਰੀਬ, ਜੋ ਅੱਜ ਮਾਨ ਸਾਹਿਬ ਨੇ ਬੜੇ ਖੁੱਲੇ ਦਿਲ ਨਾਲ ਆਪਣੇ ਇਸ ਨਗਰ ਨੂੰ ਪੈਸੇ ਭੇਜੇ ਆ। ਤੇ ਸਰਕਾਰ ਦੀ ਗੰਭੀਰਤਾ ਇੱਕ ਚੀਜ਼ ਤੇ ਦਿਖ ਰਹੀ ਆ ਕਿ ਸਰਕਾਰ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਤੇ ਮੈਡੀਕਲ ਨੂੰ ਲੈ ਕੇ ਸੀਰੀਅਸ ਆ। ਇਹ ਦੋ ਚੀਜ਼ਾਂ ਤੇ ਸਰਕਾਰ ਖਾਸ ਖਿਆਲ ਰੱਖ ਰਹੀ ਆ, ਖਾਸ ਧਿਆਨ ਦੇ ਰਹੀ ਆ, ਕਿਉਂਕਿ ਅੱਜ ਦੀ ਘੜੀ ਸਭ ਤੋਂ ਜ਼ਿਆਦਾ ਅਗਰ ਜ਼ਰੂਰਤ ਕਿਸੇ ਚੀਜ਼ ਦੀ ਹੈ ਤਾਂ ਉਹ ਇਸੇ ਚੀਜ਼ ਦੀ ਹੈ, ਕਿਉਂਕਿ ਆਉਣ ਵਾਲਾ ਆਪਣੇ ਦੇਸ਼ ਦਾ ਭਵਿੱਖ ਇਹ ਬੈਠਾ। ਜੇ ਬੱਚੇ ਆਪਾਂ ਅੱਛੀ ਤਰ੍ਹਾਂ ਪੜ੍ਹਾ ਲਿਖਾ ਲਵਾਂਗੇ, ਇਹਨਾਂ ਨੂੰ ਕਾਬਲ ਬਣਾ ਲਾਂਗੇ, ਤਾਂ ਆਪਣਾ ਫਿਊਚਰ ਆਪਾਂ ਸਿਕਿਉਰ ਕਰ ਲਾਂਗੇ। ਤੇ ਜੇ ਆਪਣੇ ਬੱਚੇ ਨਾ ਪੜ੍ਹ ਸਕੇ, ਨਾ ਕਾਬਲ ਬਣ ਸਕੇ, ਇਹਦੇ 'ਚ ਆਪਣਾ ਹੀ ਨੁਕਸਾਨ ਆ। ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਦਿੱਲੀ ਮਾਡਲ ਬਣਾਵਾਂਗੇ ਸਕੂਲਾਂ ਦੇ ਵਿੱਚ, ਤੇ ਅੱਜ ਹਲਕੇ ਦੇ ਵਿੱਚ ਆ ਗਏ ਸਕੂਲਾਂ ਵਾਸਤੇ। ਦੱਸੋ ਬੇਟਾ ਜੀ। ਬੇਟਾ, ਅੱਛੀ ਗੱਲ ਤੁਸੀਂ ਕਹਿੰਦੇ ਹੋ, ਹਮੇਸ਼ਾ ਜੀ ਕਹਿਣਾ ਚਾਹੀਦਾ, ਪਰ ਅਸਲ ਅਸਲ ਜਿਹੜਾ ਗੁਰੂ ਹੁੰਦਾ ਨਾ, ਉਹ ਤੁਹਾਡਾ ਟੀਚਰ ਹੁੰਦਾ। ਮਾਂ-ਬਾਪ ਤੁਹਾਡਾ ਜਨਮਦਾਤਾ ਹੁੰਦਾ, ਉਹਨਾਂ ਨੇ ਤੁਹਾਨੂੰ ਸਿਰਫ ਜਨਮ ਦਿੱਤਾ ਹੁੰਦਾ, ਲੇਕਿਨ ਜੋ ਤੁਹਾਨੂੰ ਦੁਨੀਆ 'ਚ ਵਿਚਰਨਾ ਸਿਖਾਉਣਗੇ, ਜੋ ਤੁਹਾਨੂੰ ਦੁਨੀਆਦਾਰੀ ਸਿਖਾਉਣਗੇ, ਉਹ ਤੁਹਾਡੇ ਟੀਚਰ ਆ। ਇਸ ਕਰਕੇ ਹਮੇਸ਼ਾ ਜਦੋਂ ਸਕੂਲ ਦੇ ਵਿੱਚ ਆਉਣੇ ਹੋ, ਟੀਚਰਾਂ ਦੇ ਹਮੇਸ਼ਾ ਪੈਰੀਂ ਹੱਥ ਲਾ ਕੇ ਫਿਰ ਇਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਇਆ ਕਰੋ। ਪੈਰਾਂ ਦੇ ਵਿੱਚ ਹੀ ਜੰਨਤ ਹੁੰਦੀ ਹੈ। ਜਿਹੜਾ ਬੱਚਾ, ਮੇਰੀ ਗੱਲ ਯਾਦ ਕਰਿਓ, ਜਿਹੜਾ ਆਪਦੇ ਟੀਚਰ ਦਾ ਸਤਿਕਾਰ ਕਰੂਗਾ, ਉਹੀ ਬੱਚਾ ਅੱਗੇ ਵਧੂਗਾ, ਉਹੀ ਅੱਗੇ ਜਾਊਗਾ। ਸੋ ਤੁਸੀਂ ਬੜੇ ਪਿਆਰੇ ਹੋ। ਮੈਂ ਤਾਂ ਇਮੋਸ਼ਨਲ ਗੱਲਾਂ 'ਚ ਪੈ ਗਿਆ ਸੀ, ਕਿਉਂਕਿ ਮੈਂ ਹਜੇ ਵੀ ਆਪਦੇ ਪੁਰਾਣੇ ਟੀਚਰਾਂ ਨਾਲ ਉਵੇਂ ਹੀ ਜੁੜਿਆ ਹੋਇਆ। ਔਰ ਇੱਕ ਸਾਡੇ ਟੀਚਰ ਹੁੰਦੇ ਸੀ ਜੀ, ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਅੰਮ੍ਰਿਤਸਰ ਦੇ ਆ, ਆਰ.ਕੇ. ਸ਼ਰਮਾ ਜੀ ਉਹਨਾਂ ਦਾ ਨਾਮ ਆ। ਉਹਨਾਂ ਦੇ ਆਪਣਾ ਫੇਸਬੁੱਕ ਤੇ ਬੜੇ ਚੱਲਦੇ ਆ। ਸਾਡੇ ਇੰਗਲਿਸ਼ ਦੇ ਟੀਚਰ ਹੁੰਦੇ ਸੀ ਔਰ ਮੈਂ ਵੀ ਸ਼ਰਾਰਤੀ ਹੁੰਦਾ ਸੀ ਕਲਾਸ ਦੇ ਵਿੱਚ, ਜਦੋਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀ। ਤੇ ਸਾਡੇ ਟੀਚਰ ਨੇ ਸਾਨੂੰ ਹਮੇਸ਼ਾ ਕਹਿਣਾ ਜੀ, "ਓਏ ਪਾਗਲ।" ਉਹਨਾਂ ਦੀ ਤਕੀਆ ਕਲਾਮ ਸੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿਸੇ ਨੂੰ ਵੀ ਓਏ ਗੱਲ ਸੁਣ, ਉਹਨਾਂ ਨੇ ਕਹਿਣਾ, "ਓਏ ਪਾਗਲ।" ਤੇ ਮੈਂ ਜਿੱਦੇ ਹੁਣ ਐਮਐਲਏ ਬਣਨਾ ਜੀ, ਮੈਂ ਉਹਨੂੰ ਟੈਲੀਫੋਨ ਕੀਤਾ, ਉਹ ਮੈਂ ਕਿਹਾ, "ਸਰ, ਤੁਹਾਡਾ ਪਾਗਲ ਹੀ ਬਣ ਗਿਆ।" ਬੜੇ ਖੁਸ਼ ਹੋਏ, ਬੜੀ ਜੱਫੀ ਪਾ ਕੇ ਮਿਲੇ। ਮੈਂ ਕਿਹਾ, ਜਿਹਨੂੰ ਤੁਸੀਂ ਕਹਿੰਦੇ ਹੁੰਦੇ ਸੀ ਨਾ, "ਓਏ ਪਾਗਲ, ਮੇਰੀ ਗੱਲ ਸੁਣ।" ਤੇ ਮੈਂ ਕਿਹਾ ਜੀ, ਇੰਨੇ ਲੋਕਾਂ ਨੇ, 72,000 ਲੋਕਾਂ ਨੇ ਮੈਨੂੰ ਵੋਟ ਪਾ ਕੇ ਐਮਐਲਏ ਬਣਾ ਦਿੱਤਾ, ਬੜਾ ਪਿਆਰ ਦਿੱਤਾ। ਸੋ ਜਦੋਂ ਤੁਸੀਂ ਵੱਡੇ ਹੋ ਕੇ ਬੱਚੇ ਇਹਨਾਂ ਨੂੰ ਮਿਲਿਆ ਕਰੋਗੇ ਨਾ, ਤੁਹਾਨੂੰ ਫਿਰ ਪਤਾ ਲੱਗੂ ਕਿ ਟੀਚਰ ਕੀ ਚੀਜ਼ ਹੁੰਦੀ ਹੈ। ਸੋ ਬਹੁਤੀਆਂ ਗੱਲਾਂ ਨਹੀਂ ਕਰਦੇ। ਧੰਨਵਾਦ ਕਰਦਾ ਮੈਂ ਸਰਕਾਰ ਦਾ ਆਪਣੀ ਦਾ ਕਿ ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਹਨੇਰੀ ਲਿਆਤੀ, ਮੈਂ ਤਾਂ ਕਹੂੰਗਾ ਇੱਕ ਤਰਥੱਲੀ ਮਚਾਤੀ। ਹਰੇਕ ਸਕੂਲ 'ਚ ਪੰਜਾਬ ਦੇ ਲੋਕਾਂ ਨੂੰ ਦਿਖਾਤਾ ਪੂਰੀ ਦੁਨੀਆ 'ਚ ਕਿ ਅਸੀਂ ਕੀ ਕੀਤਾ ਔਰ ਇੱਕ ਮਿਸਾਲ ਕਾਇਮ ਕਰਤੀ। ਔਰ ਸਭ ਤੋਂ ਵੱਡੀ ਮਿਸਾਲ ਇਹ ਕਾਇਮ ਕਰਤੀ ਕਿ ਜ਼ਿੰਮੇਵਾਰੀ ਟੀਚਰਾਂ ਦੀ ਫਿਕਸ ਕਰਤੀ ਵੀ ਤੁਸੀਂ ਆਪ ਹੀ ਬਣਾਓਗੇ। ਪੈਸਾ ਡਾਇਰੈਕਟ ਸਕੂਲ ਦੀ ਕਮੇਟੀ ਬਣਾ ਕੇ ਉਹਨਾਂ ਨੂੰ ਦਿੱਤਾ। ਔਰ ਮੈਂ ਅੱਗੇ ਪਿਛਲੇ ਦੌਲੇ ਕਹਿ ਕੇ ਆਇਆ ਸੀ, ਮੈਂ ਕਿਹਾ ਜੀ, ਟੀਚਰ ਇੱਕ ਐਸਾ ਸ਼ਖਸ ਆ ਜਿਹਦੇ ਨਾਂ ਦੇ ਮਗਰ ਟੀਚਰ ਲੱਗ ਗਿਆ ਨਾ ਜੀ, ਉਹ ਪੰਜ ਪੈਸੇ ਨਹੀਂ ਵੇਸਟ ਕਰ ਸਕਦਾ। ਐਕਚੁਅਲ ਉਹਨੂੰ ਵੈਲਿਊ ਦਾ ਪਤਾ ਕਿ ਪੈਸੇ ਦੀ ਕੀ ਵੈਲਿਊ ਆ। ਔਰ ਕਈ ਸਕੂਲਾਂ ਦੇ ਵਿੱਚ, ਇੱਥੇ ਸ਼ਾਇਦ ਬੇਦੀ ਜੀ ਮੈਮ ਆਏ ਸੀ ਮੇਰੇ ਖਿਆਲ, ਇਹ ਖੜੇ ਆ, ਇਹਨਾਂ ਨੇ ਵੀ ਰਸ ਚੋਂ ਕਸ ਕੱਢਿਆ, ਕਈ ਥਾਵਾਂ ਤੋਂ ਪੈਸੇ ਬਚਾ ਕੇ ਕਿਤੇ ਹੋਰ ਇਨਵੈਸਟ ਕਰਤੇ ਔਰ ਜੇਬ ਤੋਂ ਵੀ ਲਾਤੇ। ਔਰ ਸਰਦਾਰ ਅਵਤਾਰ ਸਿੰਘ ਜੀ ਦਾ ਇਹਨਾਂ ਨਾਲ ਸਾਥ ਉਹਨਾਂ ਦਾ ਰਿਹਾ ਹਮੇਸ਼ਾ।
ਟੀਚਰ ਇੱਕ ਐਸੀ ਚੀਜ਼ ਆ, ਜਿੰਨਾ ਕੁ ਮੈਂ ਜਾਣਦਾ ਇਸ ਮਹਿਕਮੇ ਨੂੰ, ਇਹ ਕਦੇ ਬੱਚਿਆਂ ਦੇ ਪੈਸੇ ਨਹੀਂ ਖਾ ਸਕਦੇ। ਕੀ ਆਖਣਾ, ਕੋਈ ਵਿਰਲਾ ਹੋਵੇ, options are always there, but teacher ਹਮੇਸ਼ਾ ਆਪਣੀ ਜੇਬ ਚੋਂ ਲਾਉਣਗੇ ਜਾਂ ਡਰਦੇ ਬਹੁਤ ਆ ਵਿਚਾਰੇ, ਫੂਕੇ ਦੇ ਕਦਮ ਧਰਦੇ ਆ ਕਿ ਕਿਤੇ ਕੋਈ ਸਾਡੇ ਵੱਲ ਉਂਗਲ ਨਾ ਕਰਦੇ। ਸੋ ਇਹਨਾਂ ਨੂੰ ਵੀ ਵਧਾਈ ਦਿੰਦਾ ਜੀ, ਤੁਸੀਂ ਬੜੇ ਅੱਛੇ ਕਲਾਸਰੂਮ ਬਣਾਏ, ਬੜੀ ਸੋਹਣੀ ਫਿਨਿਸ਼ਿੰਗ। ਤੇ ਨਾਲ ਹੀ ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹੋ ਜਿਹੇ ਬੱਚਿਆਂ ਨੂੰ ਦੁਨੀਆ ਦਿਖਾਈ, ਇਹੋ ਜਿਹੇ ਅੱਛੇ ਸ਼ਾਨਦਾਰ ਸਕੂਲ ਬਣਾਏ। ਮਾਨ ਸਾਹਿਬ ਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ, ਆਪਣਾ ਮਨੀਸ਼ ਜੀ ਦਾ ਤੇ ਨਾਲ ਹੀ ਹਰਜੋਤ ਬੈਂਸ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਇਹਨਾਂ ਨੇ ਇਹੋ ਜਿਹਾ ਮਾਡਲ ਲੈ ਕੇ ਆਂਦਾ ਸਾਹਮਣੇ ਬੱਚੇ ਸਭ। ਔਰ ਮੈਂ ਟੀਚਰਸ ਨੂੰ, ਮੋਨਿਕਾ ਜੀ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਬੜਾ ਅੱਛਾ ਸਕੂਲ ਤੁਸੀਂ ਚਲਾ ਰਹੇ ਹੋ। ਦੇਖ ਕੇ ਹੋਇਆ ਮਾ ਕਰੇ ਜਿੱਥੇ ਮਨ ਨੂੰ ਜੀ ਪੂਰੀ ਖੁਦਰੀ ਹੁੰਦਾ। ਦਿਲ ਚੋਂ ਦੱਸ ਰਿਹਾ ਕਿ ਮੈਂ ਅੱਜ ਸੱਤ ਸੱਤ ਸਕੂਲਾਂ ਦੇ ਜਾ ਕੇ ਬੜਾ ਆਪਣਾਪਨ ਸ਼ੋ ਸਕੂਨ ਮਿਲਿਆ। ਮੈਂ ਤਾਂ ਅੱਗੇ ਜੀ ਨੂੰ ਕਹਿੰਦਾ, ਮੈਂ ਕਿਹਾ ਜੀ ਮੇਰਾ ਵੱਸ ਚੱਲੇ ਤਾਂ ਜਾਣਾ, ਪਰ ਹੁਣ ਇੰਨਾ ਦੇ ਵਿੱਚ ਸੋ ਦਾ ਪੈਸਾ ਵੀ ਵਾਲੇ ਸਕਿਆ ਆਪਦਾ ਕੰਮ ਦੀ ਉਧਰੋਂ ਵਾਢੀ ਦਾ ਟਾਈਮ ਆ, ਫਿਰ ਵੀ ਅੱਜ ਤੁਸੀਂ ਸਕੂਲ ਦੇ ਵਿੱਚ ਆਏ, ਟਾਈਮ ਕੱਢਿਆ। ਤੁਹਾਡਾ ਸਾਰਿਆਂ ਦਾ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।